ਕਲਗੀਧਰ ਦਸ਼ਮੇਸ਼ ਪਿਤਾ ਦਾ ਜਗ ਤੇ ਸਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ, ਦੁਨੀਆ ਵਿੱਚ ਕੋਈ ਐਸੀ ਕਰ ਸਕਿਆ ਕੁਰਬਾਨੀ ਨਹੀਂ।
ਵਿੱਚ ਸ਼ਹੀਦਾਂ ਲਿਖੀਆਂ ਨੇ ਕਈ ਪੁਸ਼ਤਾਂ ਜਿਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਹ ਛੋਟੀ ਉਮਰੇ ਬਾਪੂ ਜੋ ਹੱਥੀਂ ਕੁਰਬਾਨ ਕਰੇ, ਲੋਕਾਂ ਦੇ ਜੋ ਦੁੱਖੜੇ ਹੱਸ ਕੇ ਆਪਣੇ ਸੀਸ ਜਰੇ, ਲੋਕਾਂ ਦੇ ਜੋ ਦੁੱਖੜੇ ਹੱਸ ਕੇ ਆਪਣੇ ਸੀਸ ਜਰੇ।
ਕਿੰਨੀਆਂ ਉੱਚੀਆਂ ਸੋਚਾਂ ਸਨ ਉਸ ਬਾਲ ਵਰੇਸ਼ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਹ ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਪੌਲ ਖੰਡੇ ਦੀ ਦੇ ਕੇ ਐਸਾ ਸਿੰਘ ਸਜਾ ਦਿੱਤਾ, ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ, ਦੱਬੇ ਕੁਚਲੇ ਲੋਕਾਂ ਨੂੰ ਸਰਦਾਰ ਬਣਾ ਦਿੱਤਾ।
ਜਾਤ ਪਾਤ ਜੰਜੀਰਾਂ ਦਿੱਤੀਆਂ ਕੱਟ ਹਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਹ ਆਪਣੇ ਆਪ ਨੂੰ ਵੱਡੇ ਜੋ ਖੱਬੀ ਖਾਂ ਕਹਿੰਦੇ ਸੀ, ਸੁਣ ਸਤਿਗੁਰ ਦਾ ਨਾਵਾਂ ਡੋਬ ਕਾਲਜੇ ਪੈਂਦੇ ਸੀ, ਸੁਣ ਸਤਿਗੁਰ ਦਾ ਨਾਵਾਂ ਡੋਬ ਕਾਲਜੇ ਪੈਂਦੇ ਸੀ।
ਨੰਦ ਲਾਲ ਕਹਿ ਸਿਫਤਾਂ ਬਾਦਸ਼ਾਹ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਉਹ ਭਾਰਤ ਮਾਂ ਦੀਆਂ ਗਲ ਦੀਆਂ ਜਿਸ ਜੰਜੀਰਾਂ ਕੱਟਤੀਆਂ, ਭਾਰਤ ਮਾਂ ਦੇ ਗਲ ਦੀਆਂ ਜਿਸ ਜੰਜੀਰਾਂ ਕੱਟਤੀਆਂ, ਮੁਗਲ ਰਾਜ ਦੀਆਂ ਲੱਗੀਆਂ ਜੜ੍ਹਾਂ ਪਤਾਲੋਂ ਪੱਟਤੀਆਂ, ਮੁਗਲ ਰਾਜ ਦੀਆਂ ਲੱਗੀਆਂ ਜੜ੍ਹਾਂ ਪਤਾਲੋਂ ਪੱਟਤੀਆਂ।
ਲੋਕ ਜਿਨ੍ਹਾਂ ਨੂੰ ਕਹਿੰਦੇ ਸੀ ਇਹ ਜੜ੍ਹਾਂ ਕਲੇਸ਼ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਓ ਜਿਹੜੇ ਲੋਕੀ ਡਰਦੇ ਉੱਚੀ ਸਾਹ ਨਾ ਭਰਦੇ ਸੀ, ਜਿਹੜੇ ਲੋਕੀ ਡਰਦੇ ਉੱਚੀ ਸਾਹ ਨਾ ਭਰਦੇ ਸੀ, ਉਹ ਵੇਖੇ ਮੌਤ ਦੇ ਤਾਈਂ ਮਖੌਲਾਂ ਕਰਦੇ ਸੀ। ਉਹ ਵੇਖੇ ਮੌਤ ਦੇ ਤਾਈਂ ਮਖੌਲਾਂ ਕਰਦੇ ਸੀ।
ਨੀਂਦਾਂ ਉੱਡ ਗਈਆਂ ਪਾਪੀ ਰੰਗੇ ਜਹੇ ਨਰੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਹੋ ਉਸ ਵੇਲੇ ਤਾਂ ਕਲਗੀਧਰ ਨੇ ਹੱਦ ਮੁਕਾ ਦਿੱਤੀ, ਦਸ ਲੱਖ ਦੁਸ਼ਮਣ ਮੂਹਰੇ ਚਾਲੀਆਂ ਟੱਕਰ ਲਾ ਦਿੱਤੀ। ਦਸ ਲੱਖ ਦੁਸ਼ਮਣ ਨਾਲ ਚਾਲੀਆਂ ਟੱਕਰ ਲਾ ਦਿੱਤੀ।
ਫੌਜਾਂ ਰਹਿ ਗਈਆਂ ਦੰਗ ਵਜੀਦੇ ਖਾਨ ਮਲੇਸ਼ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਓ ਮਾਲਾ ਤੇ ਕਿਰਪਾਨ ਗੁਰਾਂ ਇੱਕ ਦਿੱਤੀ ਹੱਥ ਫੜਾ, ਮਾਲਾ ਤੇ ਕਿਰਪਾਨ ਗੁਰਾਂ ਇੱਕ ਦਿੱਤੀ ਹੱਥ ਫੜਾ। ਸੰਤ ਅਤੇ ਜਰਨੈਲ ਵੇਖਿਆ ਇੱਕੋ ਜਗ੍ਹਾ ਖੜਾ, ਸੰਤ ਅਤੇ ਜਰਨੈਲ ਵੇਖਿਆ ਇੱਕੋ ਜਗ੍ਹਾ ਖੜਾ।
ਕਰ ਕਰ ਗੱਲਾਂ ਹੋਈਆਂ ਕੋਸ ਨਰਾਲੇ ਪੇਸ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਹੋ ਕਿਹੜਾ ਹੈ ਜੋ ਲੋਕਾਂ ਖਾਤਰ ਲਾਲ ਕਹਾ ਦੇਵੇ, ਕਿਹੜਾ ਹੈ ਜੋ ਲੋਕਾਂ ਖਾਤਰ ਲਾਲ ਕਹਾ ਦੇਵੇ। ਦੇਸ਼ ਧਰਮ ਦੀ ਖਾਤਰ ਜੋ ਸਰਬੰਸ ਲਟਾ ਦੇਵੇ, ਦੇਸ਼ ਧਰਮ ਦੀ ਖਾਤਰ ਜੋ ਸਰਬੰਸ ਲਟਾ ਦੇਵੇ।
ਹੈ ਨੀ ਕੋਈ ਦਲਬੀਰੇ ਜਿਹਾ ਮਸਾਲਾ ਕੇਸ ਦੀਆਂ, ਕੌਣ ਕਰੂਗਾ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ।
ਕਲਗੀ।